ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਹੈਗਾ ਜੀ ਦਿਨ ਸੰਡੇ ਦਾ, ਤੇ ਆਪਣੇ ਨਾ ਗੁਆਂਢ 'ਚ ਮੈਂ ਤੁਹਾਨੂੰ ਪਹਿਲਾਂ ਵੀ ਵਲੌਗ 'ਚ ਦੱਸਿਆ ਸੀਗਾ ਕਿ ਇੱਕ ਬਾਈ ਜੀ ਦੀ ਨਾ ਅਚਾਨਕ ਡੈਥ ਹੋ ਗਈ ਸੀਗੀ। ਬਿਲਕੁਲ ਆਪਣੇ ਨਾਲ ਘਰ ਹੈਗਾ, ਕੰਧ ਸਾਂਝੀ ਹੈ, ਤੇ ਉਹਨਾਂ ਦਾ ਅੱਜ ਭੋਗ ਸੀਗਾ। ਤੇ ਰਾਤ ਆਪਣੀ ਕਲੋਨੀ ਦੇ ਵਿੱਚੋਂ ਇੱਕ ਆਂਟੀ ਦੀ ਡੈਥ ਹੋ ਗਈ, ਤੇ ਉਹਨਾਂ ਦੀ ਜਿਹੜੀ ਨੂੰਹ ਆ ਉਹ ਆਪਣੇ ਪਿੰਡ ਦੀ ਕੁੜੀ ਹੈ, ਮਤਲਬ ਮੇਰੇ ਨਣਦ ਲੱਗਦੀ ਹੈ, ਉਹਦੇ ਮਦਰ ਇਨ ਲਾਅ ਦੀ ਡੈਥ ਹੋ ਗਈ। ਵੈਸੇ ਤਾਂ ਉਹ ਹਫਤੇ ਦਸ ਦਿਨ ਤੋਂ ਵਿਚਾਰੇ ਪਏ ਸੀਗੇ ਬੈੱਡ 'ਤੇ, ਪਰ ਮਤਲਬ ਜਾਣ ਲੱਗੇ ਐਂ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਇੱਕ ਮਿੰਟ 'ਚ ਹੀ ਜਾਨ ਨਿਕਲ ਗਈ ਹੈ ਨਾ। ਪਹਿਲਾਂ ਜਿਹੜਾ ਕਸ਼ਟ ਜਿਹਾ ਝੱਲ ਲਿਆ ਹਫਤਾ ਦਸ ਦਿਨ ਉਹ ਝੱਲਿਆ। ਅੱਜ ਵੀ ਜੀ ਕਰਦੇ ਰਹਿੰਦੇ ਸੀ, ਬਹਾ ਦਿਓ, ਪਾ ਦਿਓ, ਬਹਾ ਦਿਓ, ਪਾ ਦਿਓ, ਇਸ ਤਰ੍ਹਾਂ ਹੈ ਨਾ। ਤੇ ਮਤਲਬ ਠੀਕ ਜੇ ਨਹੀਂ ਫੀਲ ਕਰਦੇ ਸੀਗੇ, ਤੇ ਪਹਿਲਾਂ ਵੀਲ ਚੇਅਰ 'ਤੇ ਹੋ ਗਏ ਸੀ, ਪਹਿਲਾਂ ਲੱਤਾਂ ਜਵਾਬ ਦੇ ਗਈਆਂ ਸੀਗੀਆਂ। ਮਤਲਬ ਇੰਨੀ ਨਾਈਸ ਲੇਡੀ ਸੀ ਉਹ, ਇੰਨੀ ਨਾਈਸ ਲੇਡੀ, ਬਹੁਤ ਵਧੀਆ, ਤੇ ਉਦੋਂ ਵੀ ਨਾਈਸ ਮਤਲਬ ਉਹਨਾਂ ਦੀ ਡਾਟਰ ਇਨ ਲਾਅ ਹੈ ਨਾ। ਤੇ ਦੋਨਾਂ ਦੀ ਆਪਸ 'ਚ ਬੜੀ ਵਧੀਆ ਸੀਗੀ, ਕੁੜੀ ਵੀ ਬਹੁਤ ਵਧੀਆ ਉਹ। ਤੇ ਰਾਤ ਬਸ ਉਹਨਾਂ ਦੀ ਡੈਥ ਹੋ ਗਈ ਸਾਢੇ ਛੇ ਪੌਣੇ ਸੱਤ ਵਜੇ, ਤੇ ਰਾਤ ਉੱਧਰ ਗਈ, ਤੇ ਸਵੇਰੇ ਹੁਣ ਫੇਰ ਮੈਂ ਉੱਧਰੋਂ ਹੀ ਆਈ ਹਾਂ, ਮੈਂ ਤੇ ਬੀਬੀ ਉੱਧਰ ਚਲੇ ਗਏ, ਤੇ ਘੰਟਾ ਡੇਢ ਘੰਟਾ ਬੈਠੇ ਰਹੇ ਹੈ ਨਾ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਜੀਵਨ ਸਾਥੀ ਦਾ ਵਿਛੋੜਾ ਜਿਹੜਾ ਉਹ ਕਦੋਂ ਵੀ ਹੋਵੇ, ਚਾਹੇ ਕੋਈ ਸੌ ਸਾਲ ਦਾ ਕਪਲ ਹੋ ਜੇ, ਜੀਵਨ ਸਾਥੀ ਜਦੋਂ ਜਾਂਦਾ ਨਾ ਉਦੋਂ ਬੰਦਾ ਹਿੱਲ ਜਾਂਦਾ ਹੈ। ਤੇ ਅੱਜ ਉਸ ਤਰ੍ਹਾਂ ਹੀ ਹੋਇਆ, ਮੈਂ ਆਪਦੀ ਅੱਖੀਂ ਦੇਖਿਆ ਕਿ ਜਦੋਂ ਉਹਨਾਂ ਨੂੰ ਮਾਸੀ ਜੀ ਕਹਿੰਦੇ ਸੀ ਤਾਂ ਉਹਨਾਂ ਨੂੰ ਨਵਾ ਧਲਾ ਕੇ ਜਦੋਂ ਪਾਇਆ ਤੇ ਉਹਨਾਂ ਨੂੰ ਮਾਸੜ ਜੀ ਨੂੰ, ਉਹਨਾਂ ਦੇ ਜਾਣੀ ਹਸਬੈਂਡ ਨੂੰ ਲੈ ਕੇ ਆਂਦਾ ਬਾਹਰ। ਉਹ ਵੀ ਬਜ਼ੁਰਗ ਨੇ ਹੈ ਨਾ, ਆਂਟੀ ਵੀ ਹੈਗੇ ਸੀਗੇ ਏਟੀ ਪਲੱਸ, ਤੇ ਅੰਕਲ ਵੀ ਬਜ਼ੁਰਗ ਨੇ, ਉਹਨਾਂ ਦੀਆਂ ਵੀ ਲੱਤਾਂ ਕੰਮ ਨਹੀਂ ਕਰਦੀਆਂ, ਫੜ ਕੇ ਲੈ ਕੇ ਆਏ ਤੇ ਉਹਨਾਂ ਨੂੰ ਕੋਲੇ ਬਿਠਾਤਾ ਕੁਰਸੀ 'ਤੇ, ਤੇ ਅੰਕਲ ਨਾ ਮਤਲਬ ਰੋਣ ਲੱਗ ਗਏ। ਉਹਨਾਂ ਨੂੰ ਦੇਖ ਕੇ ਮੇਰਾ ਵੀ ਬਹੁਤ ਜ਼ਿਆਦਾ ਮਨ ਔਖਾ ਹੋਇਆ। ਆਪਾਂ ਨੂੰ ਸਾਰਿਆਂ ਨੂੰ ਆਪਣਾ ਆਪਣਾ ਟਾਈਮ ਹੈ ਜਿਹੜਾ ਉਹ ਯਾਦ ਆ ਜਾਂਦਾ ਹੁੰਦਾ। ਮੈਨੂੰ ਵੀ ਉੱਥੇ ਉਹੀ ਟਾਈਮ ਆਦੇਸ਼ ਦੇ ਪਾਪਾ ਵਾਲਾ ਯਾਦ ਆ ਗਿਆ ਕਿ ਮੈਂ ਵੀ ਐਂ ਆਦੇਸ਼ ਦੇ ਪਾਪਾ ਨੂੰ ਇੱਦਾਂ ਹੀ ਤੋਰਿਆ ਸੀਗਾ ਹੈ ਨਾ। ਤੇ ਫਿਰ ਮੈਨੂੰ ਲੱਗਿਆ ਕਿ ਮੈਨੂੰ ਲੱਗਦਾ ਕਿ ਜੀਵਨ ਸਾਥੀ ਦਾ ਸਾਥ ਹੈ ਜਿਹੜਾ ਉਹ ਤਾਂ ਮੈਨੂੰ ਲੱਗਦਾ ਮਰਦੇ ਦਮ ਤੱਕ ਹੀ ਹੁੰਦਾ। ਆਪਾਂ ਨੂੰ ਲੋੜ ਹੁੰਦੀ ਹੈ ਕਿ ਜੀਵਨ ਸਾਥੀ ਹੈ ਜਿਹੜਾ ਸਾਡਾ ਉਹ ਸਾਡੇ ਨਾਲ ਮਰਦੇ ਦਮ ਤੱਕ ਰਹੇ। ਪਰ ਫਿਰ ਵੀ ਮੈਨੂੰ ਨਾ ਐਂ ਲੱਗ ਰਿਹਾ ਸੀਗਾ ਵੀ ਇਹ ਮਾਸੀ ਜੀ ਕਿੰਨੇ ਲੱਕੀ ਨੇ ਕਿ ਆਪਦੇ ਹਸਬੈਂਡ ਤੋਂ ਪਹਿਲਾਂ ਚਲੇ ਗਏ ਹੈ ਨਾ। ਤੇ ਪਰ ਨਾ ਉਹ ਮਾਸਟਰ ਜੀ ਵੀ ਰੋਏ, ਉਹਨਾਂ ਦੇ ਹੱਥ 'ਚ ਹੈਂਕੀ ਔਰ ਰੋ ਰਹੇ ਸੀਗੇ, ਔਰ ਉਹਨਾਂ ਨੂੰ ਦੇਖ ਕੇ ਮੇਰੇ ਤੋਂ ਵੀ ਆਪਣਾ ਜਿਹੜਾ ਰੋਣਾ ਉਹ ਕੰਟਰੋਲ ਨਹੀਂ ਹੋ ਰਿਹਾ ਸੀਗਾ। ਔਰ ਮੈਨੂੰ ਆਪਣਾ ਟਾਈਮ ਯਾਦ ਆ ਗਿਆ ਕਿ ਮੈਂ ਵੀ ਇਸ ਤਰ੍ਹਾਂ ਹੀ ਤੋਰਿਆ ਸੀਗਾ, ਇਹਨਾਂ ਹਾਲਾਤਾਂ 'ਚੋਂ ਹੀ ਲੰਘੀ ਸੀਗੀ। ਪਰ ਮੈਂ ਇਹ ਸੋਚਦੀ ਸੀ ਵੀ ਦੇਖੋ ਇਹਨਾਂ ਨੇ ਤਾਂ ਬਹੁਤ ਟਾਈਮ ਇਕੱਠੇ ਗੁਜ਼ਾਰੀ ਹੈ ਲਾਈਫ ਆਪਣੀ, ਪਰ ਹੁਣ ਵੀ ਉਹਨਾਂ ਨੂੰ ਕਿੰਨੀ ਤਕਲੀਫ ਹੈ ਇਹਨਾਂ ਦੇ ਜਾਣ ਦੀ, ਹੈ ਨਾ। ਸੋ ਜੀਵਨ ਸਾਥੀ ਦਾ ਹੋਣਾ ਜੀ ਬਹੁਤ ਜ਼ਿਆਦਾ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ। ਅਤੇ ਇਹ ਬਹੁਤ ਵੱਡਾ ਘਾਟਾ ਹੁੰਦਾ ਹੈ ਜੀਵਨ ਸਾਥੀ ਦਾ ਜਾਣਾ, ਇਹ ਘਾਟਾ ਬਿਆਨ ਨਹੀਂ ਕੀਤਾ ਜਾ ਸਕਦਾ, ਬਹੁਤ ਵੱਡਾ ਘਾਟਾ ਹੁੰਦਾ। ਅੱਜ ਮੇਰਾ ਮਨ ਵੀ ਬਹੁਤ ਜ਼ਿਆਦਾ ਅਪਸੈਟ ਹੋਇਆ, ਬਹੁਤ ਜ਼ਿਆਦਾ ਅਪਸੈਟ ਹੋਇਆ, ਕਿਉਂਕਿ ਮੈਨੂੰ ਆਪਣਾ ਉਹੀ ਟਾਈਮ ਯਾਦ ਆ ਗਿਆ। ਆ ਗੇਟ ਬੰਦ ਕਰ ਦੇ। ਅਤੇ ਬਹੁਤ ਔਖਾ ਹੈ ਜੀ ਅੱਜ, ਜਿਸ ਤਰ੍ਹਾਂ ਉਹ ਏਟੀ ਫਾਈਵ ਦੇ ਹੋਣਗੇ ਮੇਰੇ ਖਿਆਲ ਘੱਟੋ ਘੱਟ, ਹੋ ਸਕਦਾ ਜ਼ਿਆਦਾ ਹੀ ਹੋਣ ਮਾਸੜ ਜੀ, ਅਤੇ ਉਹਨਾਂ ਨੂੰ ਕਿੰਨਾ ਮਹਿਸੂਸ ਹੋ ਰਿਹਾ ਸੀ, ਉਹ ਆਪਣੀਆਂ ਅੱਖਾਂ ਪੂੰਝ ਰਹੇ ਸੀਗੇ ਬੈਠੇ, ਹੈ ਨਾ। ਅਤੇ ਜਦੋਂ ਫਿਰ ਛੋਟੀ ਉਮਰ 'ਚ ਕੋਈ ਸਾਥੀ ਵਿਛੋੜਾ ਦੇ ਜਾਂਦਾ, ਉਦੋਂ ਤਾਂ ਜ਼ਿੰਦਗੀ ਜਿਹੜੀ ਉਹ ਫਿਰ ਪਹਾੜ ਹੀ ਬਣ ਜਾਂਦੀ ਹੈ। ਇੱਕ ਸਰਦਾ ਨਹੀਂ ਹੈਗਾ ਜੀ ਕੰਮ ਕਰੇ ਬਿਨਾਂ, ਭੱਜੇ ਨੱਠੇ ਬਿਨਾਂ, ਇੱਧਰ ਉੱਧਰ ਜਾਏ ਬਿਨਾਂ, ਹੈ ਨਾ। ਹੁਣ ਤੁਸੀਂ ਐਂ ਦੇਖੋ ਵੀ ਇਕੱਲਿਆਂ ਨੂੰ ਜ਼ਿੰਮੇਵਾਰੀਆਂ ਵੀ ਬਹੁਤ ਜ਼ਿਆਦਾ ਪੈ ਜਾਂਦੀਆਂ ਨੇ। ਕਿੱਥੇ ਤਾਂ ਹੋਣਾ ਅਸੀਂ ਦੋਨਾਂ ਨੇ ਹੋਣਾ ਸੀ ਅਤੇ ਇੱਕ ਨੇ ਇੱਕ ਵਾਰੀ ਵਾਰੀ ਸਿਰ ਬੰਦਾ ਜਾਂਦਾ ਹੈ, ਹੈ ਨਾ। ਕਿੱਥੇ ਹੁਣ ਸਾਰੇ ਪਾਸੇ ਫਿਰ ਮੈਨੂੰ ਇਕੱਲੀ ਨੂੰ ਜਾਣਾ ਪੈਂਦਾ। ਹੁਣ ਭੋਗ 'ਤੇ ਵੀ ਜਾਣਾ, ਸਵੇਰੇ ਇੱਧਰ ਜਾ ਕੇ ਆਈ ਹਾਂ, ਫਿਰ ਭੋਗ 'ਤੇ ਜਾਣਾ, ਫਿਰ ਫਿਰ ਇੱਧਰ ਸੰਸਕਾਰ ਹੈ, ਉਸ ਤੋਂ ਬਾਅਦ ਦੋ ਵਜੇ ਪਹਿਲਾਂ ਭੋਗ ਹੈ, ਭੋਗ ਤੋਂ ਬਾਅਦ ਫਿਰ ਬਾਰਾਂ ਤੋਂ ਇੱਕ ਭੋਗ ਹੈ, ਉਸ ਤੋਂ ਬਾਅਦ ਫਿਰ ਸੰਸਕਾਰ ਹੈ ਜੀ ਦੋ ਵਜੇ, ਫਿਰ ਉੱਧਰ ਜਾਣਾ ਹੈ ਨਾ। ਅਤੇ ਉਹ ਫਿਰ ਸਾਰੀਆਂ ਜ਼ਿੰਮੇਵਾਰੀਆਂ ਘਰ ਦੀਆਂ ਵੀ ਅਤੇ ਬਾਹਰ ਦੀਆਂ ਵੀ, ਦੁੱਖ ਸੁੱਖ ਦੀਆਂ ਵੀ, ਉਹ ਸਾਰੀਆਂ ਇਕੱਲਿਆਂ ਦੇ ਮੋਢਿਆਂ 'ਤੇ ਆ ਜਾਂਦੀਆਂ ਨੇ। ਅਤੇ ਜਦੋਂ ਆਪਾਂ ਦੋਨੇ ਜਾਣੇ ਹੁੰਦੇ ਹਾਂ, ਚਾਹੇ ਆਪਾਂ ਇੱਦਾਂ ਹੀ ਤੁਰੇ ਫਿਰੀਏ, ਸਾਰੇ ਇੱਦਾਂ ਹੀ ਭੱਜੇ ਫਿਰੀਏ, ਪਰ ਥੋੜ੍ਹਾ ਸੌਖਾ ਹੋ ਜਾਂਦਾ ਉਦੋਂ, ਬੰਦਾ ਹੌਸਲੇ ਨਾਲ ਖੁਸ਼ੀ ਨਾਲ ਤੁਰਿਆ ਵੀ ਫਿਰਦਾ। ਅਤੇ ਫਿਰ ਬੋਝ ਲੱਗਣ ਲੱਗ ਜਾਂਦਾ ਹੈ ਨਾ, ਜਦੋਂ ਇਸ ਤਰ੍ਹਾਂ ਦੇ ਟਾਈਮ ਵਿੱਚੋਂ ਲੰਘਣਾ ਪੈਂਦਾ ਨਾ, ਫਿਰ ਜ਼ਿੰਦਗੀ ਬਹੁਤ ਬੋਝ ਲੱਗਦੀ ਹੈ। ਅਤੇ ਬਸ ਕੱਲ੍ਹ ਦਾ ਮੇਰਾ ਮੂਡ ਬਹੁਤ ਅਪਸੈਟ ਸੀ, ਰਾਤ ਮੈਨੂੰ ਨਾ ਨੀਂਦ ਵੀ ਨਹੀਂ ਚੰਗੀ ਤਰ੍ਹਾਂ ਆਈ ਹੈਗੀ। ਜਦੋਂ ਇਸ ਇੱਦਾਂ ਦੇ ਮਾਹੌਲ 'ਚ ਜਾਂਦੇ ਹਾਂ ਨਾ ਜੀ, ਫਿਰ ਬਹੁਤ ਮਨ ਹੈ ਜਿਹੜਾ ਉਹ ਅਪਸੈਟ ਹੋ ਜਾਂਦਾ। ਸੋ ਅੱਜ ਉੱਥੇ ਵੀ ਮੇਰਾ ਮਨ ਸੀਗਾ ਜਿਹੜਾ ਬਹੁਤ ਜ਼ਿਆਦਾ ਔਖਾ ਹੋਇਆ, ਚਿੱਤ ਬਹੁਤ ਜ਼ਿਆਦਾ ਔਖਾ ਹੋਇਆ। ਅਤੇ ਉਹੀ ਟਾਈਮ ਸਵੇਰੇ ਨਵਾ ਕੇ ਪਾਤੇ ਮਾਸੀ ਜੀ ਨੂੰ, ਉਹੀ ਟਾਈਮ ਆਦੇਸ਼ ਦੇ ਪਾਪਾ ਜੀ ਪਾਪਾ ਨੂੰ ਇਸ ਤਰ੍ਹਾਂ ਹੀ ਨਵਾ ਕੇ ਇਸ ਟਾਈਮ ਪਾਤਾ ਸੀਗਾ। ਅਤੇ ਬਸ ਮਨ ਦੁਖੀ ਹੋਇਆ ਜੀ ਅੱਜ, ਬਹੁਤ ਜ਼ਿਆਦਾ ਮਨ ਦੁਖੀ ਹੋਇਆ। ਅਤੇ ਫਿਰ ਮੈਨੂੰ ਲੱਗਿਆ ਕਿ ਜੀਵਨ ਸਾਥੀ ਦੀ ਲੋੜ ਆ ਜਿਹੜੀ ਉਹ ਤਾਂ ਮਰਦੇ ਦਮ ਤੱਕ ਹੈ। ਅਤੇ ਸਾਰੇ ਦੁੱਖ ਸੁੱਖ, ਗੱਲਾਂ ਬਾਤਾਂ, ਮਨ ਹੌਲਾ ਕਰਨਾ, ਉਹ ਸਾਰਾ ਆਪਾਂ ਉਹਨਾਂ ਕੋਲ ਹੀ ਕਰ ਸਕਦੇ ਹਾਂ ਜੀ, ਹੋਰ ਕਿਤੇ ਕਰ ਨਹੀਂ ਸਕਦੇ। ਦਿਲ ਦੀਆਂ ਨਾ ਫਿਰ ਤੁਹਾਡੇ ਦਿਲ 'ਚ ਹੀ ਰਹਿ ਜਾਂਦੀਆਂ ਨੇ, ਹੈ ਨਾ, ਕਿਸੇ ਨਾਲ ਵੀ ਨਹੀਂ ਕਰ ਸਕਦੇ। ਕੋਈ ਇਹੋ ਜਿਹਾ ਪਰਸਨ ਨਹੀਂ ਹੈ ਜਿਹਦੇ ਕੋਲੇ ਤੁਸੀਂ ਆਪਦੇ ਮਨ ਦੀ ਭੜਾਸ ਕੱਢ ਲਓਗੇ, ਹੈ ਨਾ, ਕੋਈ ਗੱਲ ਕਹਿ ਦੋਗੇ, ਸੁਣਨ ਵਾਲਾ ਕੋਈ ਹੁੰਦਾ ਹੀ ਨਹੀਂ ਹੈਗਾ। ਬੱਚਿਆਂ ਨੂੰ ਤਾਂ ਨਹੀਂ ਕਹਿੰਦੇ ਵੀ ਉਹਨਾਂ ਦਾ ਮਨ ਦੁਖੀ ਹੋਊਗਾ। ਫਿਰ ਸਾਰੀਆਂ ਦਿਲ ਦੀਆਂ ਤੁਹਾਡੇ ਅੰਦਰ ਹੀ ਰਹਿ ਜਾਂਦੀਆਂ ਨੇ, ਬਸ ਇਕੱਲਾ ਪਾਣਾ ਜਿਹੜਾ ਤੁਹਾਨੂੰ ਅੰਦਰੋਂ ਅੰਦਰ ਹੀ ਉਹ ਖਾਂਦਾ ਹੀ ਰਹਿੰਦਾ। ਇੰਨੀ ਸੌਖੀ ਨਹੀਂ ਹੁੰਦੀ ਜ਼ਿੰਦਗੀ ਕੱਢਣੀ, ਹੈ ਨਾ। ਅਤੇ ਪਰ ਆਪਾਂ ਨੂੰ ਫਿਰ ਕਰਨਾ ਪੈਂਦਾ, ਸਾਰਾ ਕੁਝ ਕਰਨਾ ਪੈਂਦਾ ਹੈ ਨਾ। ਰੋਜ਼ ਦੀ ਰੋਜ਼ ਕੋਈ ਰੋਂਦਿਆਂ ਨੂੰ ਨਹੀਂ ਦੇਖਦਾ, ਰੋਂਦਿਆਂ ਦੀ ਗੱਲ ਨਹੀਂ ਸੁਣਦਾ ਹੁੰਦਾ, ਤਾਂ ਆਪਾਂ ਨੂੰ ਆਪਣੀ ਜ਼ਿੰਦਗੀ ਆ ਉਹ ਜ਼ਰੂਰ ਲੀਹ 'ਤੇ ਲੈ ਕੇ ਆਉਣੀ ਪੈਂਦੀ ਆ। ਪਰ ਅਦਰਵਾਈਜ਼ ਬੰਦਾ ਅੰਦਰੋਂ ਭਰਿਆ ਰਹਿੰਦਾ ਅਤੇ ਫਿਰ ਜਦੋਂ ਇਹੋ ਜਿਹੇ ਮਾਹੌਲ 'ਚ ਜਾਂਦਾ, ਉੱਥੇ ਆਪਦਾ ਮਨ ਆ ਜਿਹੜਾ ਉਹ ਥੋੜ੍ਹਾ ਜਿਹਾ ਹਲਕਾ ਕਰ ਲੈਂਦਾ। ਕਿਉਂਕਿ ਹਰ ਇੱਕ ਨੂੰ ਨਾ ਜੀ, ਜਦੋਂ ਆਪਾਂ ਦੁੱਖ ਸੁੱਖ 'ਚ ਜਾਂਦੇ ਹਾਂ, ਆਪਾਂ ਆਪ ਦਾ ਦੁੱਖ ਹੈ ਜਿਹੜਾ ਉਹ ਯਾਦ ਕਰ ਲੈਂਦੇ ਹਾਂ। ਉੱਥੇ ਆਪਾਂ ਨੂੰ ਆਪਣਾ ਹੀ ਦੁੱਖ ਮੂਹਰੇ ਆ ਜਾਂਦਾ, ਹਰ ਬੰਦੇ ਨੂੰ ਆਪਣਾ ਦੁੱਖ ਮੂਹਰੇ ਆ ਜਾਂਦਾ ਔਰ ਉਹ ਆਪਣੇ ਦੁੱਖ ਨੂੰ ਯਾਦ ਕਰ ਕਰਕੇ ਰੋਂਦਾ ਹੈ ਨਾ। ਅਤੇ ਬਸ ਐਂ ਹੁੰਦਾ ਕਿ ਉੱਥੇ ਜਾ ਕੇ ਬੰਦਾ ਮਨ ਜ਼ਰੂਰ ਆਪਣਾ ਹਲਕਾ ਕਰ ਲੈਂਦਾ ਕਿ ਜਿਹੜਾ ਭਰਿਆ ਪਿਆ ਹੁੰਦਾ ਹੈ, ਜਿਹੜਾ ਕਿਤੇ ਵੀ ਆਪਾਂ ਹਲਕਾ ਨਹੀਂ ਕਰਦੇ ਹੈਗੇ, ਕਿਸੇ ਕੋਲ ਵੀ ਹਲਕਾ ਨਹੀਂ ਕਰਦੇ, ਉਹ ਉੱਥੇ ਜਾ ਕੇ ਹੋ ਜਾਂਦਾ ਹੈ। ਚਲੋ ਟਾਈਮ ਹੈ ਜੀ ਲੰਘਾਉਣਾ ਹੈ, ਜ਼ਿੰਦਗੀ ਨੇ ਤਾਂ ਤੁਰਨਾ ਹੀ ਅੱਗੇ ਹੈ ਨਾ, ਲੰਘਦੀ ਜਾਊਗੀ ਇੱਦਾਂ ਹੀ। ਅਤੇ ਪਰ ਆਪਾਂ ਹਿੰਮਤ ਨਾਲ ਜੇ ਇਹਨੂੰ ਫੇਸ ਕਰਦੇ ਰਹੀਏ ਤਾਂ ਥੋੜ੍ਹਾ ਜਿਹਾ ਸੌਖਾ ਲੰਘ ਜਾਂਦਾ ਹੁੰਦਾ ਟਾਈਮ ਹੈ ਨਾ। ਇਸ ਕਰਕੇ ਸਾਰੀਆਂ ਭੈਣਾਂ ਜਿਹੜੀਆਂ ਨਾ, ਕਈ ਭੈਣਾਂ ਨਾ ਰੋਣ ਲੱਗ ਜਾਂਦੀਆਂ ਨੇ ਫੋਨ ਕਰਕੇ ਹੈ ਨਾ, ਵੀ ਪਲੀਜ਼ ਤੁਸੀਂ ਰੋਇਆ ਨਾ ਕਰੋ, ਬੋਲਡਲੀ ਫੇਸ ਕਰੋ। ਚਲੋ ਠੀਕ ਹੈ ਕਿ ਅੱਜ ਮੇਰਾ ਮਨ ਦੁਖੀ ਹੋਇਆ ਕਿਉਂਕਿ ਆਪਾਂ ਇਹੋ ਜਿਹੇ ਮਾਹੌਲ 'ਚ ਗਏ ਅਤੇ ਉੱਥੇ ਜਦੋਂ ਮੈਂ ਉਹ ਮਾਸਟਰ ਜੀ ਨੂੰ ਦੇਖਿਆ ਨਾ ਰੋਂਦੇ, ਫਿਰ ਆਪਦਾ ਵੀ ਮਨ ਬਹੁਤ ਜ਼ਿਆਦਾ ਭਰਿਆ ਜੀ, ਅੱਜ ਤਾਂ ਬਹੁਤ ਜ਼ਿਆਦਾ ਭਰਿਆ। ਐਂ ਲੱਗਦਾ ਸੀ ਵੀ ਆਪਣਾ ਅੱਜ ਤਾਂ ਮੈਂ ਉੱਚੀ ਰੋ ਕੇ ਵੀ ਆਪਦਾ ਮਨ ਹੈ ਜਿਹੜਾ ਉਹ ਹਲਕਾ ਕੀਤਾ ਹੈ ਨਾ। ਅਤੇ ਸਾਰੀਆਂ ਭੈਣਾਂ ਪਲੀਜ਼ ਬੋਲਡਲੀ ਫੇਸ ਕਰੋ ਇਹੋ ਜਿਹੀ ਸਿਚੁਏਸ਼ਨ ਨੂੰ, ਜਿਹੜੀਆਂ ਜਿਹੜੀਆਂ ਇਹਨਾਂ ਚੀਜ਼ਾਂ 'ਚੋਂ ਲੰਘ ਰਹੀਆਂ ਨੇ, ਅਤੇ ਰੋ ਕੇ ਫੋਨ ਨਾ ਕਰਿਆ ਕਰੋ ਪਲੀਜ਼, ਰੋਇਆ ਨਾ ਕਰੋ। ਰੋਣਾ ਕੋਈ ਹੱਲ ਨਹੀਂ ਹੁੰਦਾ। ਜੇ ਰੋਣਾ ਹੱਲ ਹੋਵੇ, ਰੋਏ ਤੋਂ ਮੁੜਦੇ ਹੋਣ ਤੇ ਆਪਾਂ ਰੋਈ ਜਾਈਏ, ਪਰ ਰੋਏ ਤੋਂ ਮੁੜਦਾ ਨਹੀਂ ਨਾ ਕੋਈ। ਅਤੇ ਉਹ ਆਪਣੀ ਸਿਹਤ ਖਰਾਬ ਕਰਾਂਗੇ, ਆਪਣੀਆਂ ਅੱਖਾਂ ਦੀ ਰੋਸ਼ਨੀ ਖਰਾਬ ਕਰਾਂਗੇ, ਆਪਣੇ ਆਪ ਨੂੰ ਡਾਊਨ ਕਰਾਂਗੇ। ਆਪਾਂ ਬੱਚੇ ਦੇਖਣੇ ਆ, ਉਹਨਾਂ ਦੇ ਜੋ ਛੱਡ ਗਏ ਉਹਨਾਂ ਦੇ ਕੰਮ ਦੇਖਣੇ ਆ ਹੈ ਨਾ। ਸੋ ਪਲੀਜ਼ ਭੈਣੋ, ਤੁਸੀਂ ਵੀ ਇਹਨਾਂ ਚੀਜ਼ਾਂ ਨੂੰ ਬੋਲਡਲੀ ਫੇਸ ਕਰੋ। ਠੀਕ ਹੈ, ਕਿਸੇ ਟਾਈਮ ਮਨ ਆ ਜਿਹੜਾ ਉਹ ਹਲਕਾ ਕਰਨ ਨੂੰ ਮਨ ਵੀ ਕਰਦਾ ਹੁੰਦਾ ਹੈ ਨਾ, ਅਤੇ ਪਰ ਹਿੰਮਤ ਨਾ ਹਾਰੋ, ਜ਼ਿੰਦਗੀ ਨੂੰ ਮੂਹਰੇ ਲਾ ਲਓ ਬਸ, ਠੀਕ ਹੈ ਜੀ। ਅਤੇ ਦੁੱਖ ਹੈ ਜਿਹੜੇ ਉਹ ਤੁਹਾਡੇ ਅੱਗੇ ਗੋਡੇ ਟੇਕ ਦੇਣ, ਇਸ ਤਰ੍ਹਾਂ ਦੀ ਜ਼ਿੰਦਗੀ ਬਣਾ ਲਓ ਕਿ ਦੁੱਖ ਤੁਹਾਡੇ ਅੱਗੇ ਗੋਡੇ ਟੇਕ ਦੇ ਅਤੇ ਅਗਲੀ ਲਾਈਫ ਹੈ ਜਿਹੜੀ ਤੁਹਾਡੀ ਖੁਸ਼ੀਆਂ ਨਾਲ ਭਰ ਜੇ। ਤੁਹਾਡੇ ਬੱਚੇ ਜੇ ਖੁਸ਼ ਰਹਿਣਗੇ ਤਾਂ ਤੁਸੀਂ ਵੀ ਖੁਸ਼ ਰਹੋਗੇ ਹੈ ਨਾ। ਪਰਿਵਾਰ ਆ ਜਿਹੜਾ ਉਹ ਅੱਗੇ ਵਧੇ ਫੁੱਲੇ। ਅਤੇ ਚਲੋ ਠੀਕ ਹੈ ਜੀ, ਹੁਣ ਨਾ ਬੀਬੀ ਮੇਰੀ ਰੋਟੀ ਰੱਖ ਗਈ ਆ ਅਤੇ ਮੈਂ ਰੋਟੀ ਖਾ ਲਾਂ ਹੁਣ, ਅਤੇ ਫੇਰ ਗੱਲ ਕਰੂੰਗੀ ਹੁਣ ਤੁਹਾਡੇ ਨਾਲ। ਅੱਜ ਮੇਰਾ ਸਾਰਾ ਦਿਨ ਇਸ ਤਰ੍ਹਾਂ ਹੀ ਬੀਤਣਾ ਹੈਗਾ ਜੀ। ਹੁਣ ਮੈਂ ਚੱਲੀ ਹਾਂ ਭੋਗ ਤੇ, ਬਾਰਾਂ ਵੱਜ ਗਏ, ਮੈਂ ਤੇ ਬੀਬੀ ਦੋਨੋਂ ਹੀ ਚੱਲੇ ਹਾਂ ਅਤੇ ਬਸ ਆ ਕੇ ਫਿਰ ਸੰਸਕਾਰ ਤੇ ਜਾਣਾ ਦੋ ਵਜੇ। ਬਸ ਇਹੀ ਜ਼ਿੰਦਗੀ ਹੈ ਜੀ, ਜ਼ਿੰਦਗੀ ਦੀ ਸੱਚਾਈ ਐਕਚੁਅਲੀ ਇਹੀ ਹੈ ਜਿਹਨੂੰ ਅਸੀਂ ਮੰਨਣਾ ਨਹੀਂ ਚਾਹੁੰਦੇ।
ਮੌਤ ਇੱਕ ਸੱਚਾਈ ਹੈ ਤੇ ਜ਼ਿੰਦਗੀ ਇੱਕ ਝੂਠ ਹੈ, ਪਰ ਸਾਨੂੰ ਜਿਹੜੀ ਚੀਜ਼ ਦਿਖਦੀ ਹੈ ਸਾਨੂੰ ਉਹ ਸੱਚ ਸੱਚ ਲੱਗਦੀ ਹੈ ਤੇ ਜਿਹੜੀ ਸਾਨੂੰ ਦਿਖਦੀ ਨਹੀਂ ਉਹ ਸਾਨੂੰ ਝੂਠ ਲੱਗਦੀ ਹੈ। ਮੌਤ ਕਿਉਂਕਿ ਸਾਨੂੰ ਦਿਖਾਈ ਨਹੀਂ ਦਿੰਦੀ, ਇਸ ਕਰਕੇ ਇਹ ਸਾਨੂੰ ਝੂਠ ਝੂਠ ਹੀ ਲੱਗਦਾ, ਇਹ ਅਸੀਂ ਯਾਦ ਹੀ ਨਹੀਂ ਕਰ ਸਕਦੇ ਇਹਨੂੰ। ਤੇ ਜਿਹੜੀ ਝੂਠੀ ਹੈਗੀ ਆ ਦੁਨੀਆ, ਉਹ ਸਾਨੂੰ ਦਿਖਦੀ ਹੈ, ਇਸ ਕਰਕੇ ਅਸੀਂ ਉਹਨੂੰ ਸੱਚ ਸਮਝੀ ਬੈਠੇ ਹਾਂ, ਹਨਾ। ਪਰ ਜਦੋਂ ਇਹੋ ਜਿਹੇ ਥਾਵਾਂ ਤੇ ਜਾਈਦਾ, ਉੱਥੇ ਜਾ ਕੇ ਲੱਗਦਾ ਕਿ ਸੱਚ ਤਾਂ ਆਹ ਵਾਲਾ ਹੈ ਕਿ ਬੰਦੇ ਨੇ ਇਸ ਤਰੀਕੇ ਹੀ ਇੱਥੋਂ ਚਲੇ ਜਾਣਾ ਹੈਗਾ। ਤੇ ਪਰ ਫਿਰ ਉੱਠਿਆ ਨਹੀਂ ਜਾਂਦਾ ਜੇ ਆਪਾਂ ਇਸ ਤਰ੍ਹਾਂ ਸਾਰਾ ਦਿਨ ਸੋਚਦੇ ਰਹੀਏ। ਜ਼ਿੰਦਗੀ ਲੰਘਾਉਣ ਵਾਸਤੇ ਆਪਾਂ ਨੂੰ ਉੱਠਣਾ ਪੈਂਦਾ ਹੈ ਨਾ। ਸਾਰਾ ਦਿਨ ਮੌਤ ਨੂੰ ਯਾਦ ਕਰਕੇ ਫਿਰ ਆਪਾਂ ਉੱਠ ਵੀ ਨਹੀਂ ਪਾਉਂਦੇ ਹੈਗੇ। ਸੋ ਮੈਂ ਜਾ ਆਵਾਂ ਜੀ ਫਿਰ ਹੁਣ। ਕੀ ਹੈ, ਬਿੱਲ ਆਇਆ? ਲਓ ਆਹ ਹੈ ਜੀ ਜ਼ਿੰਦਗੀ ਤਾਂ, ਜ਼ਿੰਦਗੀ ਤਾਂ ਆਹ ਸੰਘਰਸ਼ ਹੈ ਇੱਕ। ਤੁਰਨ ਲੱਗੇ ਤੇ ਉਹ ਬਿਜਲੀ ਦਾ ਬਿੱਲ ਆ ਗਿਆ। ਉਹ ਹੁਣ ਆ ਕੇ ਦੇਖਦੀ ਆ ਕਿ <laughs> ਕਿੰਨਾ ਆਇਆ ਬਿੱਲ। ਜਿੰਨੀ ਬਿਜਲੀ ਬਾਲੀ ਹੋਊਗੀ ਬਿੱਲ ਤਾਂ ਉਨਾ ਹੀ ਆਉਣਾ। ਪਹਿਲਾਂ ਆਪਾਂ ਬਾਲੀ ਜਾਂਦੇ ਆ, ਫਿਰ ਲੱਗਦਾ ਵੀ ਇੰਨਾ ਜ਼ਿਆਦਾ ਬਿੱਲ ਆ ਗਿਆ। ਤੇ ਗਰਮੀ ਅਜੇ ਵੀ ਇੰਨੀ ਆ, ਏਸੀਆਂ ਬਿਨਾਂ ਹੁਣ ਵੀ ਨਹੀਂ ਸਰਦਾ ਹੈਗਾ ਹਜੇ। ਚਲੋ ਠੀਕ ਆ ਜੀ, ਕਮਾਈ ਜਾਂਦੇ ਆ ਤੇ ਉਡਾਈ ਜਾਂਦੇ ਆ। ਲੋ ਜੀ, ਅੱਜ ਸਾਰਾ ਦਿਨ ਆਪਣਾ ਤੁਹਾਨੂੰ ਦੱਸਿਆ ਹੀ ਸੀਗਾ ਹਨਾ, ਇਸੇ ਤਕਲੀਫ ਦੇ ਵਿੱਚ, ਪ੍ਰੋਬਲਮ ਦੇ ਵਿੱਚ ਲੰਘਿਆ ਕਿ ਥਕਾਵਟ ਵੀ ਬਹੁਤ ਹੋ ਗਈ। ਸ਼ਾਮ ਨੂੰ ਚਾਰ ਵਜੇ ਮੈਂ ਆਈ ਹਾਂ, ਮੈਂ ਤੇ ਬੀਬੀ। ਪਹਿਲਾਂ ਤੁਹਾਨੂੰ ਦੱਸਿਆ ਸੀ ਆਪਾਂ ਇੱਕ ਭੋਗ ਤੇ ਜਾਣਾ ਸੀਗਾ, ਫਿਰ ਸੰਸਕਾਰ ਤੇ ਜਾਣਾ ਸੀਗਾ। ਤੇ ਮਨ ਨਾ ਇਸ ਤਰ੍ਹਾਂ ਹੋ ਗਿਆ ਅੱਜ ਸਾਰੇ ਦਿਨ 'ਚ ਵੀ ਕੀ ਹੈ ਇਹ ਦੁਨੀਆ, ਕੀ ਹੈ ਇਨਸਾਨ, ਹਨਾ, ਕਾਹਦਾ ਬਣਿਆ ਇਨਸਾਨ। ਇਨਸਾਨ ਤਾਂ ਮੈਨੂੰ ਲੱਗਦਾ ਥੋੜ੍ਹਾ ਜਿਹਾ ਝਟਕਾ ਵੀ ਨਹੀਂ ਸਹਿ ਸਕਦਾ, ਇਨਸਾਨ ਤਾਂ ਮਿੰਟੋ ਮਿੰਟੀ ਢਹਿ ਢੇਰੀ ਹੋ ਜਾਂਦਾ ਹੈ। ਤੇ ਜਿਵੇਂ ਨਾ ਇੱਕ ਖਿਡੌਣਾ ਨਹੀਂ ਹੁੰਦਾ, ਉਹਦੇ ਵਿੱਚ ਹਵਾ ਭਰੀ ਹੋਵੇ ਤੇ ਜਦੋਂ ਉਹਦੇ 'ਚੋਂ ਹਵਾ ਨਿਕਲਦੀ ਹੈ ਤੇ ਬੱਚੇ ਨਹੀਂ, ਜਿਵੇਂ ਡੋਲ ਹੁੰਦੀ ਹੈ ਤੇ ਬੱਚੇ ਡੋਲ ਦੇ ਨਾਲ ਖੇਡਦੇ ਆ, ਪਰ ਜਦੋਂ ਉਹਦੇ ਵਿੱਚੋਂ ਹਵਾ ਨਿਕਲ ਜਾਂਦੀ ਹੈ ਉਹ ਫੁੱਸ ਹੋ ਜਾਂਦੀ ਹੈ ਤੇ ਉਦੋਂ ਬੱਚੇ ਵੀ ਉਹਨੂੰ ਪਸੰਦ ਨਹੀਂ ਕਰਦੇ, ਉਹ ਸੁੱਟ ਦਿੰਦੇ ਆ ਉਹਨੂੰ ਵੀ ਇਹ ਹੁਣ ਨਕਾਰਾ ਹੋ ਗਈ, ਸਾਡੇ ਕੰਮ ਦੀ ਨਹੀਂ ਰਹਿ, ਡਿਸਪੋਜ਼ ਆਫ ਕਰ ਦਈਏ, ਹੈ ਨਾ। ਤੇ ਉਹੀ ਹਾਲ ਇਨਸਾਨ ਦਾ, ਇਨਸਾਨ ਨੂੰ ਵੀ ਇੱਕ ਹਵਾ ਲਈ ਫਿਰਦੀ ਆ ਸਾਨੂੰ ਵੀ, ਹੈ ਨਾ। ਤੇ ਜਦੋਂ ਉਹ ਹਵਾ ਨਿਕਲ ਜਾਂਦੀ ਹੈ ਤੇ ਜਿਹੜਾ ਇਹ ਗਿਲਾਫ ਚੜ੍ਹਿਆ ਹੋਇਆ ਉੱਪਰ, ਇਹ ਵੀ ਢਹਿ ਢੇਰੀ ਹੋ ਜਾਂਦਾ। ਤੇ ਫਿਰ ਆਪਾਂ ਛੇਤੀ ਤੋਂ ਛੇਤੀ ਇਹ ਮਿੱਟੀ ਨੂੰ ਸਮੇਟਣ ਦੀ ਗੱਲ ਕਰਦੇ ਹਾਂ ਕਿ ਇਹਨੂੰ ਛੇਤੀ ਤੋਂ ਛੇਤੀ ਸਮੇਟਿਆ ਜਾਵੇ, ਹੈ ਨਾ। ਸਾਰੇ ਇਕੱਠੇ ਹੋ ਜਾਂਦੇ ਆ ਮਿੰਟੋ ਮਿੰਟੀ। ਵੈਸੇ ਸਾਡੇ ਕੋਲੇ ਟਾਈਮ ਨਹੀਂ ਹੁੰਦਾ, ਵੈਸੇ ਤਾਂ ਸਾਡੇ ਕੋਲੇ ਟਾਈਮ ਨਹੀਂ ਹੁੰਦਾ ਕਿਸੇ ਨੂੰ ਮਿਲਣ ਦਾ, ਕਿਸੇ ਦੇ ਘਰ ਜਾਣ ਦਾ, ਤੇ ਪਰ ਇਹੋ ਜਿਹੇ ਟਾਈਮ 'ਤੇ ਆਪਾਂ ਸਾਰੇ ਮਿੰਟੋ ਮਿੰਟੀ ਇਕੱਠੇ ਹੋ ਜਾਂਦੇ ਹਾਂ। ਤੇ ਬਸ ਫਿਰ ਉਸ ਤੋਂ ਬਾਅਦ ਕਿ ਛੇਤੀ ਤੋਂ ਛੇਤੀ ਜਿਹੜੀ ਬਸ ਉਦੋਂ ਮਿੱਟੀ ਬਣ ਜਾਂਦਾ ਸਰੀਰ। ਵੈਸੇ ਜਿਉਂਦਿਆਂ ਨੂੰ ਆਪਾਂ ਨੂੰ ਪਤਾ ਨਹੀਂ ਕਿ ਹੈ ਇਹ ਇੱਕ ਮਿੱਟੀ ਹੋਈ ਹੈ, ਪਰ ਉਦੋਂ ਪਤਾ ਲੱਗਦਾ ਕਿ ਇਹ ਮਿੱਟੀ ਆ, ਹੁਣ ਇਹਨੂੰ ਸਮੇਟਿਆ ਜਾਵੇ, ਹੈ ਨਾ। ਉਹਨੂੰ ਨਵਾਇਆ ਧਲਾਇਆ ਜਾਂਦਾ, ਸੋਹਣੇ ਕੱਪੜੇ ਲੀੜੇ ਪਾਏ ਜਾਂਦੇ ਆ ਤੇ ਫਿਰ ਉਸ ਨੂੰ ਲਿਜਾ ਕੇ ਅੱਗ ਦੇ ਸਪੁਰਦ ਕੀਤਾ ਜਾਂਦਾ, ਕਿਉਂਕਿ ਉਹ ਚੀਜ਼ ਹੈ ਨਾ ਜਿਹੜੀ ਉਹਨੂੰ ਡਿਸਪੋਜ਼ ਆਫ ਕਰਨਾ ਹੁੰਦਾ ਹੈ, ਡਿਸਪੋਜ਼ ਆਫ ਕਰਨ ਦਾ ਇੱਕ ਤਰੀਕਾ ਹੈ ਨਾ। ਸੋ ਐਂ ਲੱਗਦਾ ਹੈ ਵੀ ਆਪਾਂ ਭੱਜੇ ਫਿਰਦੇ ਹਾਂ ਸਾਰਾ ਦਿਨ ਵੀ, ਪਰ ਮਿੰਟ ਤਾਂ ਇੱਕ ਵੀ ਨਹੀਂ ਲੱਗਦਾ, ਤੇ ਉਸ ਤੋਂ ਬਾਅਦ ਤਾਂ ਕੋਈ ਰਾਤ ਵੀ ਨਹੀਂ ਰੱਖਣਾ ਚਾਹੁੰਦਾ ਕਿ ਸਾਰੇ ਔਖੇ ਹੋਣਗੇ ਉੱਪਰਲੇ।
ਸੋ ਇਹ ਜ਼ਿੰਦਗੀ ਭੁਲੇਖਾ ਜਿਹਾ ਹੀ ਲੱਗਦੀ ਹੈ, ਇੱਕ ਸੁਪਨਾ ਜਿਹਾ ਹੀ ਲੱਗਦੀ ਹੈ ਕਿ ਤੁਰੇ ਤਾਂ ਫਿਰਦੇ ਆ, ਪਰ ਪਤਾ ਨਹੀਂ ਆ ਵੀ ਇਹਦੀ ਹਵਾ ਕਦੋਂ ਨਿਕਲ ਜਾਣੀ ਆ, ਹਨਾ। ਇੱਕ ਸੱਚਾਈ ਜਮਾਂ ਨੇੜੇ ਹੋ ਕੇ ਦੇਖਣ ਦਾ ਮੌਕਾ ਮਿਲਦਾ ਜਦੋਂ ਕੋਈ ਇਨਸਾਨ ਇਸ ਤਰ੍ਹਾਂ ਜਾਂਦਾ ਹੈ, ਤੇ ਆਪਦਾ ਵੀ ਮਨ ਹੈ ਜਿਹੜਾ ਉਹ ਉਦੋਂ ਫਿਰ ਇੱਕ ਵਾਰੀ ਢਹਿ ਢੇਰੀ ਹੋ ਜਾਂਦਾ। ਫਿਰ ਆਪਣੇ ਵਿਛੜੇ ਆ ਜਿਹੜੇ ਉਹ ਵੀ ਯਾਦ ਆਉਂਦੇ ਆ। ਪਰ ਜਦੋਂ ਇੱਕ ਦੋ ਦਿਨ ਲੰਘ ਜਾਂਦੇ ਆ, ਉਸ ਤੋਂ ਬਾਅਦ ਆਪਾਂ ਫੇਰ ਆਪਦੇ ਰੂਟੀਨ 'ਚ ਬਿਜ਼ੀ ਹੋ ਜਾਂਦੇ ਆ, ਫੇਰ ਭੁੱਲ ਜਾਂਦੇ ਆ ਕਿ ਆਪਾਂ ਵੀ ਜਾਣਾ ਹੈ। ਆਪਣਾ ਜਾਣਾ ਤਾਂ ਆਪਾਂ ਨੂੰ ਕਦੇ ਯਾਦ ਹੀ ਨਹੀਂ ਰਹਿੰਦਾ, ਹਨਾ। ਚਲੋ ਜੀ, ਇਨਸਾਨ ਬਣਾਇਆ ਰੱਬ ਨੇ ਲਿਜਾਣ ਵਾਸਤੇ, ਭੇਜ ਦਿੰਦਾ ਪਰ ਲਿਜਾਣ ਵਾਸਤੇ, ਆਪਣੀ ਚੀਜ਼ ਦਿੰਦਾ ਇਸ ਇਸ ਦੁਨੀਆ ਦੇ ਵਿੱਚ ਭੇਜਦਾ ਪਰ ਲਿਜਾਣ ਵਾਸਤੇ। ਸੋ ਕਿਸੇ ਨੂੰ ਪਹਿਲਾਂ ਲੈ ਜਾਂਦਾ, ਕਿਸੇ ਨੂੰ ਦੇਰ ਨਾਲ ਲੈ ਜਾਂਦਾ, ਤੇ ਚੱਲਦੀ ਰਹਿਣੀ ਹੈ ਜੀ ਦੁਨੀਆ, ਇਸ ਤਰ੍ਹਾਂ ਹੀ ਚੱਲਦੀ ਰਹਿਣੀ ਹੈ। ਪਰ ਇੱਕ ਵਾਰੀ ਬੰਦਾ ਹਿੱਲ ਜਾਂਦਾ ਜਦੋਂ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚੋਂ ਨਿਕਲਦਾ, ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚੋਂ ਨਿਕਲਦਾ। ਚਾਰ ਵੱਜ ਗਏ ਜੀ, ਅੱਜ ਸਾਰਾ ਦਿਨ ਇਸ ਤਰ੍ਹਾਂ ਹੀ ਨਿਕਲਿਆ। ਇੱਕ ਤਾਂ ਫਿਰ ਥਕਾਵਟ ਉਹ ਵੈਸੇ ਹੋ ਜਾਂਦੀ ਹੈ, ਇੱਕ ਮੂਡ ਆਫ ਜਿਹੜਾ ਹੁੰਦਾ ਹੈ ਨਾ, ਅਪਸੈਟ ਹੋ ਜਾਂਦਾ ਮੂਡ ਬਹੁਤ ਜ਼ਿਆਦਾ। ਤੇ ਚਲੋ ਹੁਣ ਆਪਾਂ ਵਲੌਗ ਦਾ, ਮੈਨੂੰ ਲੱਗਦਾ ਸ਼ਾਇਦ ਛੋਟਾ ਹੀ ਵਲੌਗ ਹੋਣਾ, ਪਰ ਵਲੌਗ ਮੇਰੇ ਤੋਂ ਅੱਜ ਹੋਰ ਬਣ ਵੀ ਨਹੀਂ ਰਿਹਾ ਹੈਗਾ, ਕਿਉਂਕਿ ਮਨ ਨਹੀਂ ਕਰਦਾ ਹੈਗਾ ਅੱਜ ਵਲੌਗ ਬਣਾਉਣ ਵਾਸਤੇ। ਬਸ ਇੰਨਾ ਕੁ ਵਲੌਗ ਬਣਾ ਕੇ ਹੀ ਹੁਣ ਮੇਰੀ ਬੱਸ ਹੋਈ ਪਈ ਹੈ, ਤੇ ਹੁਣ ਮੈਂ ਵਲੌਗ ਦਾ ਇੱਥੇ ਐਂਡ ਕਰੂੰਗੀ। ਅੱਜ ਕਿਸੇ ਭੈਣ ਦਾ ਮੈਂ ਕਮੈਂਟ ਵੀ ਨਹੀਂ ਪੜ੍ਹ ਸਕਦੀ, ਤੁਸੀਂ ਸਮਝ ਸਕਦੇ ਹੋ। ਤੇ ਕੱਲ੍ਹ ਨੂੰ ਕੋਈ ਹੋਰ ਵਲੌਗ ਲੈ ਕੇ ਮਿਲੂੰਗੀ। ਤੇ ਜਦੋਂ ਆਪਾਂ ਕਿਸੇ ਦੀ ਇਸ ਤਰ੍ਹਾਂ ਡੈਥ ਹੋਈ ਦੇਖਦੇ ਹਾਂ ਨਾ, ਡੈੱਡ ਬੋਡੀ ਕੋਲ ਖੜ੍ਹੇ ਹੁੰਦੇ ਹਾਂ, ਉਦੋਂ ਐਂ ਲੱਗਦਾ ਵੀ ਇਹ ਟਾਈਮ ਬਹੁਤ ਔਖਾ ਹੈ, ਇਹ ਟਾਈਮ ਤਾਂ ਬਹੁਤ ਔਖਾ ਹੈ, ਪਰਮਾਤਮਾ ਇਹ ਟਾਈਮ ਕਿਸੇ ਤੇ ਨਾ ਲੈ ਕੇ ਆਵੇ। ਤੇ ਬਸ ਉਦੋਂ ਇਹੀ ਫੀਲ ਹੁੰਦਾ ਕਿ ਆਹੀ ਟਾਈਮ ਹੈ ਜਿਹੜਾ ਆਪਾਂ ਨੂੰ ਯਾਦ ਨਹੀਂ ਹੁੰਦਾ ਵੀ ਇਹ ਵੀ ਟਾਈਮ ਆਉਣਾ ਲਾਈਫ ਦੇ ਵਿੱਚ। ਬਹੁਤ ਔਖਾ ਟਾਈਮ ਹੈ ਜੀ, ਪਰਮਾਤਮਾ ਨਾ ਲੈ ਕੇ ਆਵੇ ਕਿਸੇ ਤੇ। ਚਲੋ ਜੀ ਠੀਕ ਹੈ, ਵਲੌਗ ਦਾ ਕਰਦੇ ਹਾਂ ਇੱਥੇ ਹੀ ਐਂਡ, ਤੇ ਕੱਲ੍ਹ ਨੂੰ ਹੋਰ ਵਧੀਆ ਜਿਹਾ ਵਲੌਗ ਲੈ ਕੇ ਮਿਲਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।